2 ਸਾਲ ਪਹਿਲਾਂ ਅਸੀਂ ਗੁਰਪ੍ਰੀਤ ਗੁਰੀ, ਜਿਹੜੀ ਕਿ ਹਰਮੀਤ ਸਿੰਘ ਪਠਾਨਮਾਜਰਾ ਦੀ ਆਪਣੇ ਆਪ ਨੂੰ ਵਾਈਫ ਕਹਿੰਦੀ ਆ, ਦੂਜੀ ਵਾਈਫ ਕਹਿੰਦੀ ਆ, ਉਹਨੂੰ ਅਸੀਂ ਕੋਠੀ ਤੇ ਆਪਣੀ ਕੋਠੀ ਸੰਭਾਲ ਕੇ ਗਏ ਸੀਗੇ। 6 ਮਹੀਨੇ ਪਹਿਲਾਂ ਸਾਨੂੰ ਪਤਾ ਲੱਗਿਆ ਵੀ ਉਹਨੇ ਫੇਕ ਕਾਗਜ਼ ਬਣਾ ਕੇ ਮੇਰੇ ਜਾਅਲੀ ਐਫੀਡੇਵਿਟ ਕਢਵਾ ਕੇ, ਸਾਈਨ ਕਰਾ ਕੇ, ਜਾਣੀ ਕੋਠੀ ਆਪਣੇ ਨਾਂ ਤੇ ਇਕਰਾਰਨਾਮਾ ਕਰ ਲਿਆ। ਛੇ ਬੰਦੇ, 6-7 ਬੰਦੇ ਉਹਦੇ ਨਾਲ ਹੋਰ ਨੇ। ਮੇਰੇ ਬੇਟੇ ਨੂੰ ਪਤਾ ਲੱਗਿਆ, ਉਹਨੇ ਆ ਕੇ ਕਾਗਜ਼ ਕਢਾਏ ਇੱਥੋਂ, ਡਰਾਇਆ ਧਮਕਾਇਆ, ਕਹਿੰਦੀ ਮੈਂ ਗੋਲੀ ਮਾਰ ਦੂੰ, ਮੈਂ ਇਹ ਕੋਠੀ ਅਸੀਂ ਖਰੀਦ ਲਈ ਤੇਰੇ ਫਾਦਰ ਕੋਲੋਂ, ਜਦ ਕਿ ਮੈਂ ਕੋਈ ਪੈਸਾ ਨਹੀਂ ਉਹਨਾਂ ਕੋਲ ਲਿਆ। SSP Jagraon, DSP Mullanpur, ਸੁਧਾਰ ਥਾਣੇ 'ਚ ਕੀਤੀ ਤੇ ਚੀਫ ਮਿਨਿਸਟਰ bhagwant mann ਨੂੰ ਮਿਲ ਕੇ ਆਏ। ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਹੈ ਵੀ 2 ਦਿਨ 'ਚ ਹੀ ਟੈਲੀਫੋਨ ਆਊਗਾ, ਲੇਕਿਨ ਸਾਨੂੰ ਕੋਈ ਉਹਨਾਂ ਦਾ ਟੈਲੀਫੋਨ ਨਹੀਂ ਆਇਆ, ਨਾ ਕੋਈ ਉਹਨਾਂ ਦੇ ਵਿਰੁੱਧ FIR ਦਰਜ ਕੀਤੀ ਆ। ਮੈਨੂੰ ਮਹੀਨਾ ਹੋ ਗਿਆ, ਮੈਂ ਕਿਸੇ ਦੇ ਘਰੇ ਜਾ ਕੇ ਕਦੇ ਕਿਤੇ ਪੈਂਦਾ, ਕਦੇ ਕਿਤੇ ਪੈਂਦਾ। ਧਮਕਾਉਂਦੀ ਆ ਵੀ ਮੈਂ ਤੈਨੂੰ ਜਾਨੋਂ ਮਾਰ ਦੇਣੀ, ਨਹੀਂ ਤਾਂ ਇੱਥੋਂ ਚਲਾ ਜਾ, ਵੀ ਅਸੀਂ ਕੋਠੀ ਨਹੀਂ ਛੱਡਣੀ ਹੈਗੀ। ਭਗਵੰਤ ਮਾਨ ਸਾਹਿਬ ਨੂੰ ਮੈਂ ਬੇਨਤੀ ਕਰਦਾ ਤੇ kuldeep singh dhaliwal ਨੂੰ ਕਿ ਸਾਡੀ ਰੱਖਿਆ ਕੀਤੀ ਜਾਵੇ, ਮੈਨੂੰ ਕੋਠੀ ਵਾਪਸ ਦਿਲਵਾਈ ਜਾਵੇ। ਮੇਰਾ ਨਾਮ nachattar sigh ਆ, ਮੈਂ ਏਅਰਫੋਰਸ 'ਚੋਂ ਰਿਟਾਇਰ ਹੋਇਆ ਹੋਇਆ ਅਤੇ ਉਸ ਤੋਂ ਬਾਅਦ ਮੈਂ ਕੈਨੇਡਾ ਚਲਿਆ ਗਿਆ, PR ਆ ਕੈਨੇਡਾ, ਟੋਰਾਂਟੋ ਰਹਿੰਦਾ, ਮਿਸੀਸਾਗਾ। 2 ਸਾਲ ਪਹਿਲਾਂ ਅਸੀਂ ਗੁਰਪ੍ਰੀਤ ਗੁਰੀ, ਜਿਹੜੀ ਕਿ ਹਰਮੀਤ ਸਿੰਘ ਪਠਾਨਮਾਜਰਾ ਦੀ ਆਪਣੇ ਆਪ ਨੂੰ ਵਾਈਫ ਕਹਿੰਦੀ ਆ, ਦੂਜੀ ਵਾਈਫ ਕਹਿੰਦੀ ਆ, ਉਹਨੂੰ ਅਸੀਂ ਕੋਠੀ 'ਤੇ ਆਪਣੀ ਕੋਠੀ ਸੰਭਾਲ ਕੇ ਗਏ ਸੀਗੇ। ਲੇਕਿਨ 6 ਮਹੀਨੇ ਪਹਿਲਾਂ ਸਾਨੂੰ ਪਤਾ ਲੱਗਿਆ ਵੀ ਉਹਨੇ ਫੇਕ ਕਾਗਜ਼ ਬਣਾ ਕੇ ਮੇਰੇ ਜਾਅਲੀ ਐਫੀਡੇਵਿਟ ਕਢਵਾ ਕੇ, ਸਾਈਨ ਕਰਾ ਕੇ, ਜਾਣੀ ਕੋਠੀ ਆਪਣੇ ਨਾਂ 'ਤੇ ਇਕਰਾਰਨਾਮਾ ਕਰ ਲਿਆ। ਛੇ ਬੰਦੇ, 6-7 ਬੰਦੇ ਉਹਦੇ ਨਾਲ ਹੋਰ ਨੇ। ਇੱਕ ਹੈਗਾ ਹਰਜੀਤ ਸਿੰਘ ਆਪਣੇ ਮਾਨਾ ਦਾ। ਉਹ ਸਾਰਿਆਂ ਨੇ ਰਲ ਕੇ ਮਤਲਬ ਕਬਜ਼ਾ ਕਰ ਲਿਆ। ਮੇਰੇ ਬੇਟੇ ਨੂੰ ਪਤਾ ਲੱਗਿਆ, ਉਹਨੇ ਆ ਕੇ ਕਾਗਜ਼ ਕਢਾਏ ਇੱਥੋਂ ਵੀ ਇਹਦਾ ਇਸ ਤਰ੍ਹਾਂ ਕਰੀ ਬੈਠੀ ਹੈ। ਜਦੋਂ ਆਇਆ ਤਾਂ 6-7 ਬੰਦੇ ਮਤਲਬ ਮਕਾਨ ਦੇ ਵਿੱਚ ਬੈਠੇ ਸੀ ਅਤੇ ਉਹ ਤੋਂ ਬਾਅਦ ਉਹ ਚਲਾ ਗਿਆ। ਉਹਨੂੰ ਡਰਾਇਆ ਧਮਕਾਇਆ, ਕਹਿੰਦੀ ਮੈਂ ਗੋਲੀ ਮਾਰ ਦੂੰ, ਮੈਂ ਇਹ ਕੋਠੀ ਅਸੀਂ ਖਰੀਦ ਲਈ ਤੇਰੇ ਫਾਦਰ ਕੋਲੋਂ 41 ਲੱਖ ਦੀ, ਜਦ ਕਿ ਮੈਂ ਕੋਈ ਪੈਸਾ ਨਹੀਂ ਉਹਨਾਂ ਕੋਲੋਂ ਲਿਆ, ਕੁਛ ਨਹੀਂ। ਅਤੇ ਉਹ ਤੋਂ ਬਾਅਦ ਅਸੀਂ ਰਿਪੋਰਟਾਂ ਕੀਤੀਆਂ ਸਾਰੇ SSP ਆਪਣੇ ਜਗਰਾਉਂ, DSP Mullanpur, ਸੁਧਾਰ ਥਾਣੇ 'ਚ ਕੀਤੀ ਅਤੇ ਆਪਣੇ ਚੀਫ ਮਿਨਿਸਟਰ bhagwant mann ਨੂੰ ਮਿਲ ਕੇ ਆਏ। ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਵੀ 2 ਦਿਨ 'ਚ ਹੀ ਟੈਲੀਫੋਨ ਆਊਗਾ, ਲੇਕਿਨ ਸਾਨੂੰ ਕੋਈ ਉਹਨਾਂ ਦਾ ਟੈਲੀਫੋਨ ਨਹੀਂ ਆਇਆ।
ਸਿਰਫ ਉਹਨਾਂ ਨੇ ਇੱਕ ਪੜਤਾਲ ਹੀ ਕੀਤੀ ਆ, ਕੋਈ ਮਤਲਬ ਅੱਗੇ ਕਾਰਵਾਈ ਨਹੀਂ ਕੀਤੀ ਹੈਗੀ ਤੇ ਨਾ ਕੋਈ ਉਹਨਾਂ ਦੇ ਵਿਰੁੱਧ FIR ਦਰਜ ਕੀਤੀ ਆ। ਮੈਨੂੰ ਮਹੀਨਾ ਹੋ ਗਿਆ, ਮੈਂ ਕਿਸੇ ਦੇ ਘਰੇ ਜਾ ਕੇ ਕਦੇ ਕਿਤੇ ਪੈਂਦਾ, ਕਦੇ ਕਿਤੇ ਪੈਂਦਾ। ਮੈਨੂੰ ਵੀ ਉਹਦਾ ਟੈਲੀਫੋਨ ਧਮਕਾਉਂਦੀ ਆ ਵੀ ਮੈਂ ਤੈਨੂੰ ਜਾਨੋਂ ਮਾਰ ਦੇਣੀ ਆ, ਨਹੀਂ ਤਾਂ ਇੱਥੋਂ ਚਲਾ ਜਾ, ਵੀ ਅਸੀਂ ਕੋਠੀ ਨਹੀਂ ਛੱਡਣੀ ਹੈਗੀ। ਮੈਂ bhagwant mann ਸਾਹਿਬ ਨੂੰ ਮੈਂ ਬੇਨਤੀ ਕਰਦਾ ਤੇ kuldeep singh dhaliwal ਨੂੰ ਕਿ ਸਾਡੀ ਰੱਖਿਆ ਕੀਤੀ ਜਾਵੇ, ਮੈਨੂੰ ਕੋਠੀ ਵਾਪਸ ਦਿਲਵਾਈ ਜਾਵੇ। ਜੇ ਨਾ ਦਿਲਵਾਈ, ਮੈਂ 20 ਦਿਨ ਦਾ ਅਲਟੀਮੇਟਮ ਦਿੰਦਾ, ਮੈਂ ਆਪਣੇ ਆਪ ਨੂੰ ਅੱਗ ਲਾ ਕੇ ਮਤਲਬ ਉੱਥੇ ਕੋਠੀ ਦੇ ਵਿੱਚ ਸੜ ਜਾਣਾ। ਮੇਰੀ ਕੋਠੀ ਉਹਦੇ ਕੋਲੋਂ ਖਾਲੀ ਕਰਾਈ ਜਾਵੇ, ਮੈਨੂੰ ਉੱਥੇ ਵਾਪਸ ਭੇਜਿਆ ਜਾਵੇ ਕੋਠੀ ਦੇ ਵਿੱਚ। ਸਾਡੀ ਸੁਣਵਾਈ ਨਹੀਂ ਹੋ ਰਹੀ ਇਹ ਤੇ ਮੈਂ ਸਪੈਸ਼ਲ ਜਦੋਂ ਵੋਟਾਂ ਪਈਆਂ, ਮੈਂ ਸਪੈਸ਼ਲ ਕੈਨੇਡਾ ਤੋਂ ਆਪਣੇ ਫੈਮਿਲੀ ਨਾਲ ਲੈ ਕੇ ਵੋਟ ਪਾਉਣ ਆਇਆ ਇਹਨਾਂ ਨੂੰ ਕਿ ਸਾਡੀ ਇਹ ਰੱਖਿਆ ਕਰਨਗੇ ਆਮ ਪਾਰਟੀ, ਪਰ ਇਹ ਉਲਟਾ ਹੀ ਹੋ ਰਿਹਾ। ਸਾਡੀਆਂ ਜਾਇਦਾਦਾਂ NRI ਦੀਆਂ ਜਾਇਦਾਦਾਂ ਜ਼ਬਤ ਹੋ ਰਹੀਆਂ ਨੇ, ਕੋਈ ਕਾਰਵਾਈ ਨਹੀਂ। ਜੇ ਸਖਤ ਤੋਂ ਸਖਤ ਇਹਨਾਂ 'ਤੇ ਕਾਰਵਾਈ ਹੁੰਦੀ, ਪਹਿਲਾਂ ਜਗਰਾਵਾਂ ਦੀ ਕੋਠੀ ਸੀਗੀ, ਉਹ 'ਤੇ ਕਬਜ਼ਾ ਕੀਤਾ, ਲੇਕਿਨ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਕੋਠੀ ਦਾ ਕਬਜ਼ਾ ਤਾਂ ਉਹਨਾਂ ਨੇ ਲੈ ਲਿਆ, ਲੇਕਿਨ ਜਿਹੜੇ ਬੰਦੇ ਸੀ ਉਹਨਾਂ 'ਤੇ ਕੋਈ ਕਬਜ਼ਾ ਕੋਈ ਕੀਤਾ ਨਹੀਂ, ਇਹਨਾਂ ਨੇ ਕਾਰਵਾਈ ਨਹੀਂ ਕੀਤੀ ਹੈਗੀ। ਜੇ ਇਹਨਾਂ 'ਤੇ ਕੋਈ ਸਖਤ ਕਾਰਵਾਈ ਕੀਤੀ ਹੋਵੇ, ਇਹਨੂੰ ਜ਼ਰੂਰਤ ਨਹੀਂ ਸੀ ਪੈਣੀ ਮੇਰੀ ਕੋਠੀ 'ਤੇ ਕਬਜ਼ਾ ਕਰਨ ਦੀ। ਹੁਣ ਇਹਨਾਂ ਨੂੰ ਪਤਾ ਬਈ ਮੈਂ ਤਾਂ ਆਉਣਾ ਨਹੀਂ ਹੈਗਾ, 6 ਮਹੀਨੇ ਰਹਿਣਾ, 4-5 ਮਹੀਨੇ ਵਾਪਸ ਚਲੇ ਜਾਣਾ। ਮੇਰੇ ਬੇਟੇ ਦੀ ਇਹ ਭੈਣ ਬਣੀ ਹੋਈ ਸੀ, ਰੱਖੜੀ ਬਣਾਈ ਆ, ਇਹਨੇ ਲੂਣ ਹਰਾਮ ਕੀਤਾ ਸਾਡਾ ਖਾ ਕੇ। ਤੇ ਮੈਂ ਇਹੀ ਬੇਨਤੀ ਕਰਦਾ bhagwant mann ਨੂੰ ਤੇ CM ਸਾਹਿਬ ਨੂੰ ਤੇ ਕੁਲਦੀਪ ਧਾਲੀਵਾਲ ਨੂੰ ਕਿ ਮੇਰੇ ਕੋਠੀ ਇਹਨਾਂ ਕੋਲੋਂ ਮੇਰੀ ਕੋਠੀ ਛਡਵਾਈ ਜਾਵੇ। ਮੈਂ ਇਹਨਾਂ ਕੋਲੋਂ ਕੋਈ ਪੈਸਾ ਨਹੀਂ ਲਿਆ। ਸਾਰੇ ਇਹਨਾਂ ਨੇ ਜਿਹੜੇ ਕਾਗਜ਼ ਫੇਕ ਕਾਗਜ਼ ਕੀਤੇ ਹੋਏ ਆ, ਐਫੀਡੇਵਿਟ ਮੇਰੇ ਨਾਂ 'ਤੇ ਕਢਾਇਆ ਹੋਇਆ, ਉਹਤੇ ਗਲਤ ਸਾਈਨ ਕੀਤੇ ਹੋਏ ਨੇ, ਡੁਪਲੀਕੇਟ ਸਾਈਨ ਮੇਰੇ ਮਤਲਬ ਜੋ ਕਿ ਰਲਦੇ ਹੀ ਨਹੀਂ ਹੈਗੇ। ਆਹ ਮੇਰੀ ਬੇਨਤੀ ਆ ਸਾਰਿਆਂ ਨੂੰ, NRI ਭਾਈਆਂ ਨੂੰ, ਵੀ ਆਪਣੀਆਂ ਜਾਇਦਾਦਾਂ ਨੂੰ ਬਚਾਓ ਇਹਨਾਂ ਕੋਲੋਂ।
ਨਛੱਤਰ ਸਿੰਘ ਜੀ,
ਤੇ ਇੱਥੇ ਗੌਰਮੈਂਟ ਨਹੀਂ ਸਾਡੀ NRIਆਂ ਦੀ ਮਦਦ ਕਰ ਰਹੀ।
ਨਛੱਤਰ ਜੀ, ਕਿਹੜੀ ਜਗ੍ਹਾ ਤੁਹਾਡੀ ਇਹ ਕੋਠੀ ਆ?
ਇਹ ਘੁਮਾਣ ਚੌਂਕ ਆ ਜੀ, ਰੈਕੋਰਡ ਰੋਡ 'ਤੇ।
ਹੈ ਜੀ?
ਘੁਮਾਣ ਚੌਂਕ ਰੈਕੋਰਡ ਰੋਡ 'ਤੇ ਆ ਜੀ।
ਅੱਛਾ, ਤੁਸੀਂ ਕਿੱਥੇ ਦੇ ਰਹਿਣੇ ਵਾਲੇ ਮੂਲ ਰੂਪ 'ਚ ਜੀ?
ਮੌਜੂਦਾ ਅਸੀਂ ਉੱਥੇ ਹੀ ਰਹਿੰਦੇ ਹਾਂ।
ਸਰ, ਇੱਕ ਗੱਲ ਦੱਸੋ, ਜਦ ਰੈਂਟ ਤੇ ਦਿੰਦੇ ਹੋ ਕੋਠੀ, ਐਗਰੀਮੈਂਟ ਹੁੰਦਾ ਹੈ, ਉਹ ਐਗਰੀਮੈਂਟ ਕੀਤਾ ਸੀ?
ਹਾਂਜੀ। ਨਹੀਂ, ਕੋਈ ਐਗਰੀਮੈਂਟ ਨਹੀਂ ਕੀਤਾ, ਸਾਨੂੰ ਤਾਂ ਪਤਾ ਹੀ ਨਹੀਂ ਹੈਗਾ।
ਤੁਸੀਂ gurpreet guri ਦੇ ਲਿੰਕ 'ਚ ਕਿਵੇਂ ਆਏ ਸੀ ਪਹਿਲੇ?
ਕਿਵੇਂ ਆਏ?
ਇਹ 2 ਸਾਲ ਪਹਿਲਾਂ ਜੀ ਇੱਥੋਂ ਸਾਡੇ ਇੱਕ ਰਿਸ਼ਤੇਦਾਰ ਜੀ, ਉਹਨਾਂ ਦੀ ਬੇਟੀ ਨਾਲ ਪੜ੍ਹਦੀ ਸੀ, ਮੇਰੇ ਬੇਟੇ ਦੀ ਸਾਲੇਹਾਰ ਆ, ਉਹ ਉਹਨੂੰ ਜਾਣਦੇ ਸੀ। ਉਹ ਕਹਿੰਦੀ ਚਲੋ ਬਈ ਤੁਸੀਂ ਨਾਲੇ ਤੁਹਾਡੀ ਕੋਠੀ ਦੀ ਸੰਭਾਲ ਕਰੂਗੀ, ਨਾਲੇ ਇਹ ਮੇਰੇ ਭਤੀਜੇ ਨਾਲ ਕੇਸ ਚੱਲਦਾ ਵੀ ਨਾਲੇ ਕੇਸ ਲੜੂਗੀ ਇਹ। ਉਹ ਤਾਂ ਕਰਕੇ ਅਸੀਂ ਮਤਲਬ ਇਹਦੇ ਝਾਂਸੇ 'ਚ ਆ ਗਏ। ਸਾਨੂੰ ਇਹਦਾ ਪਤਾ ਨਹੀਂ ਸੀ ਵੀ ਇਹ ਇਹੋ ਜਿਹੇ ਮਤਲਬ ਹੈਗੀ ਆ ਇਹ।
ਇਹ ਕਿੱਥੇ ਦੀ ਰਹਿਣੇ ਵਾਲੀ ਹੈ ਜੀ, ਇਹ ਦੂਜੇ ਘਰ ਵਾਲੀ? ਇਹ ਹੈ?
ਇਹ ਪਿੰਡ ਸਹੌਲੀ ਆ ਜੀ ਇਹਦਾ। ਪਿੰਡ ਸਹੌਲੀ ਆ।
ਧਨੌਲੀ?
ਸਹੌਲੀ, ਸਹੌਲੀ।
ਇਹ ਕਿੱਥੇ ਪੈਂਦਾ ਹੈ?
ਇਹ ਸਾਡੇ ਕੋਲ 2-3 ਕਿਲੋਮੀਟਰ ਹੀ ਆ ਉੱਥੋਂ।
ਅੱਛਾ,
ਨਹੀਂ ਤਾਂ ਕੇਅਰ ਟੇਕਰ ਵਾਂਗ ਦਿੱਤੀ ਹੋਈ ਸੀ ਕੋਠੀ ਉਸੇ ਕਿ ਰੈਂਟ ਲੈ ਰਹੇ ਸੀ?
ਕੇਅਰ ਟੇਕਰ ਦੀ ਦਿੱਤੀ ਸੀਗੀ, ਰੈਂਟ ਤੇ ਨਹੀਂ ਦਿੱਤੀ, ਕੇਅਰ ਟੇਕਰ ਤੇ ਦਿੱਤੀ ਸੀਗੀ।
ਇੱਕ ਨਛੱਤਰ ਸਿੰਘ ਜੀ, ਕੁਝ ਵੀਡੀਓ ਨੇ ਜਿਸ ਦੇ ਵਿੱਚ ਆਵਾਜ਼ ਵੀ ਸੁਣੀ ਜਾ ਰਹੀ ਹੈ ਇੱਕ ਲੇਡੀ ਦੀ, ਉਸ ਵਿੱਚ ਤੁਸੀਂ ਦਿਖਾਈ ਦੇ ਰਹੇ ਹੋ। ਉਹ ਵੀਡੀਓ ਦੀ ਸੱਚਾਈ ਕੀ ਹੈ?
ਉਹ ਸੱਚਾਈ ਹੈ ਜੀ, ਇਹਨੇ ਵਿੱਚੋਂ ਕੱਢੀ ਹੈ, DVD ਦੇ ਵਿੱਚੋਂ ਕੱਢੀਆਂ ਨੇ, ਉਹਦੇ 'ਚ ਕੋਈ ਸੱਚਾਈ ਨਹੀਂ। ਉਹ ਮੇਰੇ ਘਰ ਵਾਲੀ ਆ, ਅਸੀਂ ਦੋਨੇ ਤੁਰੇ ਜਾਂਦੇ ਹਾਂ। ਉਹ ਘਰ ਵਾਲੀ ਦਾ ਨਾਲ ਮੈਂ ਗੱਲਾਂ ਕਰ ਰਿਹਾ ਅੰਦਰ, ਮੇਰਾ ਬੈੱਡਰੂਮ ਆ। ਜੇ ਮੈਂ ਇੰਨਾ ਮਾੜਾ ਸੀਗਾ, ਇਹ ਮੇਰੇ ਬੈੱਡਰੂਮ 'ਚ ਕਿਉਂ ਆਈ? ਮੇਰੇ ਬੇਟੇ ਨੂੰ ਕਹਿੰਦੀ ਬਈ ਤੇਰਾ ਫਾਦਰ ਇਸ ਤਰ੍ਹਾਂ ਇਸ ਤਰ੍ਹਾਂ, ਵੀ ਮੈਂ ਇੱਥੇ ਰਹਿਣਾ ਨਹੀਂ, ਚਲੀ ਜਾਂਦੀ।
ਕਿਸੇ ਵੀਡੀਓ ਨੂੰ ਲੈ ਕੇ ਤਾਂ ਨਹੀਂ ਬਲੈਕਮੇਲ ਕੀਤਾ ਜਾ ਰਿਹਾ ਤੁਹਾਨੂੰ?
ਇਹ ਵੀਡੀਓ ਨੂੰ ਲੈ ਕੇ ਗਏ, ਇਹਦੇ ਨਾਲ ਤਾਂ ਕੋਈ ਮਤਲਬ ਨਹੀਂ ਕੋਠੀ ਰੋਕਣ ਦਾ ਵੀਡੀਓ ਦੇ ਨਾਲ।
ਨਹੀਂ, ਉਹ ਲੇਡੀ ਕੌਣ ਹੈ ਉਹ ਵੀਡੀਓ 'ਚ, ਤੁਹਾਡੇ ਵਾਈਫ ਨੇ?
ਉਹ ਮੇਰੇ ਵਾਈਫ ਨੇ।
ਕਿਉਂਕਿ ਉਹ 'ਚ ਇੱਕ ਉਹ ਵੀ ਕਹਿ ਰਹੇ ਨੇ ਕਿ ਸਟਾਪ ਫੋਰਸਿੰਗ ਵੀ, ਇਹ ਗੱਲ ਵੀ ਆ ਰਹੀ ਹੈ।
ਹਾਂ, ਉਹ ਮੈਂ ਆਪਣੀ ਵਾਈਫ ਨਾਲ ਗੱਲ ਕਰ ਰਿਹਾ। ਮੈਂ ਸੈਕਿੰਡ ਮੈਰਿਜ ਕਰਵਾਈ ਆ, ਉਹ ਮੇਰੇ ਉੱਦਣ ਆਈ ਹੋਈ ਸੀ, ਉੱਦਣ ਇਹਨੇ ਮਤਲਬ ਇਹ ਫੋਟੋਆਂ ਲਈਆਂ ਇਹਨੇ, ਲਾ ਲਾ ਲੇ ਆਪਣਾ ਨਾਂ ਲਾਇਆ ਹੋਇਆ ਵੀ ਮੇਰੀਆਂ ਨੇ ਇਹ।
ਕਦੋਂ ਕਰਵਾਈ ਤੁਸੀਂ ਸੈਕਿੰਡ ਮੈਰਿਜ?
ਮੈਂ ਪਿਛਲੇ ਦਸੰਬਰ 'ਚ ਕਰਾਈ ਸੀ, ਪਿਛਲੇ ਸਾਲ।
ਅੱਛਾ।
ਹਾਂਜੀ।
ਪਹਿਲੀ ਘਰ ਵਾਲੀ ਨੂੰ ਕੀ ਹੋ ਗਿਆ ਜੀ?
ਪਹਿਲੇ ਡੈਥ ਹੋ ਗਈ ਸੀਗੀ।
ਅੱਛਾ। ਕਿੰਨੇ ਬੱਚੇ ਹੈ?
ਮੇਰੇ ਦੋ ਬੱਚੇ ਨੇ।
ਦੋਨੇ ਕੈਨੇਡਾ ਹੈ?
ਦੋਨੇ ਕੈਨੇਡਾ ਨੇ।
ਇਸ ਕੇਸ ਦੇ ਵਿੱਚ ਤੁਹਾਨੂੰ ਕਿਉਂ ਲੱਗਦਾ ਹੈ ਕਿ ਤੁਹਾਡੀ ਕੋਠੀ ਦੇ ਉੱਤੇ ਨਜ਼ਰ ਹੈ? ਸਿਰਫ ਇਹ ਗੱਲ ਹੈ ਜਾਂ ਹੋਰ ਵੀ ਕੋਈ ਜੁੜੀਆਂ ਚੀਜ਼ਾਂ ਇਸ ਨਾਲ, ਇਸ ਮਸਲੇ ਨਾਲ? ਕੱਲੀ ਕੋਠੀ ਦੇ ਕਬਜ਼ੇ ਦਾ ਮਸਲਾ ਹੈ?
ਨਹੀਂ, ਕੋਠੀ ਦੇ ਕਬਜ਼ੇ ਤੇ ਦੁਕਾਨਾਂ ਵੀ ਨੇ ਨਾਲ, ਦੋ ਦੁਕਾਨਾਂ ਨੇ। ਬਸ ਉਹਦਾ ਲਾਲਚ ਆ ਗਿਆ, ਲੂਣ ਹਰਾਮ ਕੀਤਾ ਉਹਨੇ, ਸਾਡਾ ਲੂਣ ਖਾਧਾ ਹੋਇਆ।
ਕਿੰਨੀ ਵੈਲਿਊ ਹੈ ਜੀ ਕੋਠੀ ਦੀ?
ਹੈ ਜੀ?
ਕਿੰਨੇ ਵੈਲਿਊ ਹੋਣੀ ਹੈ ਕੋਠੀ ਦੀ ਅੱਜ ਕੱਲ੍ਹ ਪ੍ਰਾਪਰਟੀ ਟੋਟਲ?
ਉਹ ਮੇਰੇ ਖਿਆਲ ਕਰੋੜ ਦੇ ਉੱਪਰ ਹੈਗੀ ਹੈ ਜੀ।
ਤੁਸੀਂ ਜਿਹੜੀ ਇਸ ਬੀਬੀ ਦਾ ਨਾਮ ਲੈ ਰਹੇ ਹੋ, ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਕਿਸੇ ਵਿਧਾਇਕ ਦੇ ਨਾਲ ਇਸ ਦਾ ਰਿਸ਼ਤਾ ਹੈ?
ਇਹ YouTube 'ਚ ਆਈਆਂ ਹੋਈਆਂ ਜੀ ਸਾਰਾ ਕੁਛ। ਹਾਂ ਜੀ, ਇਹਨੇ ਆਪਣੇ ਘਰ ਵਾਲੇ ਨੇ ਨੰਗੀਆਂ ਫੋਟੋਆਂ ਪਾਈਆਂ ਹੋਈਆਂ ਨੇ, ਤੁਸੀਂ ਕੱਢ ਕੇ ਦੇਖ ਲਿਓ।
ਨਹੀਂ, ਸਾਨੂੰ ਪਤਾ ਨਹੀਂ ਨਾ ਇਸ ਬਾਰੇ।
ਨਹੀਂ, ਪਾਈਆਂ ਹੋਈਆਂ ਜੀ ਨੰਗੇ ਦੀਆਂ ਉਹਦੀਆਂ, ਉਹ ਬਹੁਤ ਉਹਦੀ ਕੀਤੀ ਹੋਈ ਹੈ ਜੀ, ਇਨਸਲਟ ਕੀਤੀ ਹੋਈ ਹੈ ਇਹਨੇ।
ਨਹੀਂ, ਉਸ ਟਾਈਮ, ਉਸ ਦੌਰਾਨ ਤੁਹਾਡੀ ਕੇਅਰ ਟੇਕਰ ਸੀਗੀ ਇਹ ਫਿਰ ਘਰ ਦੀ? ਉਸ ਦੌਰਾਨ ਰਹਿੰਦੀ ਸੀ ਜਦ ਇਹ ਸਾਰਾ ਕੁਝ ਹੋਇਆ ਸੀ ਮਾਮਲਾ?
ਹਾਂਜੀ, ਇਹ ਰਹਿੰਦੀ ਸੀ ਉਦੋਂ।
ਤਾਂ ਤੁਹਾਨੂੰ ਪਤਾ ਲੱਗਿਆ ਤਾਂ ਤੁਸੀਂ ਲਿਆ ਨਹੀਂ ਕੋਈ ਐਕਸ਼ਨ ਕਿ ਪਹਿਲਾਂ ਪਤਾ ਕਰ ਲਾਂ ਕੀ ਕੀ ਹੋਇਆ ਜਾਂ ਕੁਝ ਉਸ ਦੌਰਾਨ ਤੁਸੀਂ ਦੱਸਿਆ ਸੀ ਉਹਨਾਂ ਨੇ?
ਉਹ ਉਦੋਂ ਸਾਡੇ ਨਾਲ ਠੀਕ ਸੀ ਜੀ, ਕੋਈ ਇਹੋ ਜਿਹਾ ਹੈ ਨਹੀਂ ਸੀ ਦਿਲ ਦੇ ਸਾਡੇ ਨਾ ਤਾਂ ਇਹਦੇ ਦਿਲ ਦਾ ਤਾਂ ਸਾਨੂੰ ਪਤਾ ਨਹੀਂ ਸੀਗਾ, ਸਾਡੇ ਦਿਲ 'ਚ ਕੋਈ ਹੈ ਨਹੀਂ ਸੀ ਇਹਦੇ ਬਾਰੇ ਇਸ ਤਰ੍ਹਾਂ ਵੀ ਅਸੀਂ ਤਾਂ ਇੱਕ ਜੈਸੇ ਬੇਟੀਆਂ ਰੱਖੀ ਦੀਆਂ ਇਸ ਤਰ੍ਹਾਂ ਰੱਖੀ ਹੋਈ ਸੀਗੀ। ਮੇਰੇ ਬੇਟੇ ਦੀ ਮਤਲਬ ਭੈਣ ਉੱਥੇ ਜਾ ਕੇ ਨਾਨਕਸਰ ਜਾ ਕੇ ਰੱਖੜੀ ਬੰਨ੍ਹਾ ਕੇ ਆਈ ਆ, ਕਹਿੰਦੀ ਮੈਂ ਕਸਮ ਖਾਂਦੀ ਆ, ਮੈਂ ਤੇਰੀ ਭੈਣ ਆ।
ਫਿਰ ਤਾਂ ਤੁਹਾਡਾ ਰਿਸ਼ਤਾ ਉਹਨਾਂ ਨਾਲ ਪਿਓ ਧੀ ਵਾਲਾ ਹੋਇਆ।
ਹਾਂ, ਪਿਓ ਧੀ ਵਾਲਾ ਜੀ, ਬਿਲਕੁਲ।
ਵਿਗੜ ਕਿਉਂ ਗਿਆ ਜੀ ਰਿਸ਼ਤਾ?
ਹੈ ਜੀ?
ਰਿਸ਼ਤਾ ਵਿਗੜ ਕਿਉਂ ਗਿਆ?
ਲਾਲਚ ਜੀ, ਲਾਲਚ ਹੋ ਗਿਆ ਵੀ ਕੋਠੀ ਦੱਬ ਲਾਂ ਮੈਂ, ਵੀ ਬਾਹਰ ਆਓ ਤਾਂ।
ਤੁਸੀਂ ਇਸ ਬਾਰੇ ਲਿਖਤੀ ਰੂਪ 'ਚ NRI ਮਾਮਲਿਆਂ ਦੇ ਮੰਤਰੀ ਨੂੰ ਜਾਂ ਮੁੱਖ ਮੰਤਰੀ ਨੂੰ ਚਿੱਠੀ ਲਿਖੀ?
ਸਾਰਿਆਂ ਨੂੰ ਲਿਖੀ ਹੈ ਜੀ, ਸਾਰਿਆਂ ਨੂੰ, ਕੋਈ ਛੱਡਿਆ ਨਹੀਂ ਅਸੀਂ, ਕੋਈ ਜਵਾਬ ਨਹੀਂ ਆਇਆ।
ਜਵਾਬ ਆਇਆ ਕੋਈ?
ਮਿਲੇ
ਸੀਐਮ ਨੂੰ ਵੀ ਮਿਲੇ ਸੀ ਤੁਸੀਂ ਦੱਸ ਰਹੇ ਸੀ?
ਮਿਲੇ ਕਦੇ?
ਹਾਂਜੀ, ਉਹਨਾਂ ਨੂੰ ਵੀ ਮਿਲੇ ਸੀਗੇ, PM ਸਾਹਿਬ ਨੂੰ, ਆਪਣੇ CM ਸਾਹਿਬ ਨੂੰ, ਅਤੇ ਉਹ ਕਹਿੰਦੇ ਤੁਹਾਨੂੰ ਟੈਲੀਫੋਨ ਆ ਜਾਊਗਾ ਘਰੇ 2 ਕੁ ਦਿਨ ਬਾਅਦ ਅਤੇ ਖਿਆਲ ਰੱਖਿਓ। ਉਹ ਅਸੀਂ 24 ਤਰੀਕ ਨੂੰ ਮਿਲੇ ਸੀ, ਲੇਕਿਨ ਕੋਈ ਟੈਲੀਫੋਨ ਨਹੀਂ ਆਇਆ ਉਹਨਾਂ ਦਾ।
ਤੁਹਾਡੇ ਹਲਕੇ ਦਾ ਜਿਹੜਾ MLA ਹੈ ਜੀ ਜਾਂ MP, ਤੁਸੀਂ ਉਹਨੂੰ ਮਿਲੇ ਫਿਰ ਰਾਏਕੋਟ ਦੇ ਨੂੰ?
ਹਾਂ, ਉਹਨੂੰ ਮਿਲੇ ਜੀ।
ਉਹ ਕਿਆ ਕਹਿੰਦਾ?
ਉਹ ਕਹਿੰਦਾ ਜੀ ਮੈਂ SSP ਨੂੰ ਕਹਿ ਦੂੰਗਾ।
ਅੱਛਾ,
ਹਾਂ, ਕਿਹਾ ਜਾਂ ਨਹੀਂ ਕਿਹਾ ਪਤਾ ਨਹੀਂ।
ਕੌਣ ਆ ਤੁਹਾਡੇ?
ਹਾਕਮ ਸਿੰਘ ਆ ਜੀ ਠੇਕੇਦਾਰ।
ਅੱਛਾ, ਕਿਸੇ ਹੋਰ ਓਪੋਜੀਸ਼ਨ ਪਾਰਟੀ ਨੂੰ ਮਿਲੇ?
ਆਪੋਜੀਸ਼ਨ ਬੈਸ ਨੂੰ ਮਿਲੇ ਸੀਗੇ, ਬੈਸ ਬ੍ਰਦਰ ਜੀ। ਉਹਨਾਂ ਨੇ ਵੀ ਇਹੀ ਕਿ ਤੁਸੀਂ ਪ੍ਰੈਸ ਕਾਨਫਰੰਸ ਕਰੋ ਅਤੇ ਬਾਕੀ ਫਿਰ ਆਪਾਂ ਕਹਿੰਦਾ ਮਾਮਲਾ ਦੇਖਾਂਗੇ ਕੀ ਬਣਦਾ।
ਤੁਸੀਂ ਕਹਿ ਰਹੇ ਹੋ ਜੇ 20 ਦਿਨ ਚ ਮਾਮਲਾ ਨਹੀਂ ਹੁੰਦਾ, ਠੀਕ ਕੋਠੀ ਨਹੀਂ ਮਿਲਦੀ, ਤਾਂ ਮੈਂ ਆਤਮ ਹੱਤਿਆ ਕਰ ਲੂੰਗਾ ਕੋਠੀ 'ਚ, ਇਹ ਤੁਸੀਂ ਕਹਿ ਰਹੇ ਹੋ।
ਹਾਂਜੀ।
ਕਾਰਨ ਕੀ ਹੈ ਇਹਦੇ ਪਿੱਛੇ ਕਿ ਇਹ ਤੁਹਾਨੂੰ ਇਹੋ ਜਿਹਾ ਸਟੈਪ ਲੈਣਾ ਪੈ ਰਿਹਾ ਹੈ ਕਿ ਇਹ ਕਹਿ ਰਹੇ ਹੋ ਤੁਸੀਂ ਮਜਬੂਰ ਹੋ?
ਸਾਡੇ ਜੀ ਅਸੀਂ ਲੋਨ ਲੈ ਕੇ ਤਾਂ ਕੋਠੀ ਬਣਾਈ ਆ ਮੈਂ ਅਤੇ ਮੇਰੇ ਘਰ ਵਾਲੀ ਨੇ, ਉਹ ਵੀ ਹੈਲਥ
ਲੋਨ ਉਤਰ ਗਿਆ ਕਿ ਹੁਣ ਹੈਗਾ?
ਲੋਨ ਤਾਂ ਉਤਰ ਗਿਆ ਜੀ, ਤਾਰਤਾ ਸੀਗਾ ਲੋਨ ਤਾਂ, ਉਹ ਤਾਂ ਫ੍ਰੀ ਆ। ਹੁਣ ਇਹੀ ਸਾਡੀ ਜਾਇਦਾਦ ਹੈ ਜੀ, ਠੀਕ ਹੈ। ਸਾਨੂੰ ਉੱਧਰੋਂ ਮੰਨ ਲਿਆ ਕੱਢ ਦੇਣ ਕੈਨੇਡਾ ਦੇ ਵਿੱਚੋਂ, ਅਸੀਂ ਆ ਕੇ ਕਿੱਥੇ ਰਵਾਂਗੇ?
ਨਛੱਤਰ ਸਿੰਘ ਜੀ, ਕਿ ਇਸ ਲਾਈਨ ਤੋਂ ਹਟ ਕੇ ਸਵਾਲ ਆ ਤੁਹਾਡੀ ਤੋਂ, ਤੁਹਾਨੂੰ ਇਹ ਨਹੀਂ ਲੱਗ ਰਿਹਾ ਕਿ ਪੰਜਾਬੀ ਆ ਜਿਹੜੇ ਪੰਜਾਬੀ ਨੌਜਵਾਨ, ਪੰਜਾਬੀ ਲੋਕ ਜੰਮੇ ਪਲੇ ਪੰਜਾਬ ਦੇ ਵਿੱਚ, ਖਾਧਾ ਪੀਤਾ ਪੰਜਾਬ ਦੇ ਵਿੱਚ, ਕਮਾਈ ਕੀਤੀ ਪੰਜਾਬ ਦੇ ਵਿੱਚ, ਪਰ ਉਹ ਆਪਣਾ ਦੇਸ਼ ਛੱਡ ਕੇ ਇੱਕ ਦੂਜੇ ਦੇਸ਼ਾਂ ਨੂੰ ਲੈ ਜਾਂਦੇ, ਸਾਰੀ ਪ੍ਰਾਪਰਟੀਆਂ ਵੇਚ ਕੇ ਜਾਂਦੇ ਆ, ਜਾਂ ਜਿਹਦੀ ਹੈਗੀ ਉਹਨਾਂ ਤੋਂ ਨਜਾਇਜ਼ ਕਬਜ਼ੇ ਹੋਈ ਜਾਂਦੇ ਆ, ਤਾਂ ਕਿਆ ਹੋਣਾ ਚਾਹੀਦਾ?
ਹਾਂਜੀ। ਹਾਂਜੀ, ਹਾਂਜੀ,
ਇਹ ਕਿਉਂ ਹੋ ਰਿਹਾ? ਕਿਉਂ ਛੱਡ ਰਹੇ ਆ ਲੋਕ?
ਛੱਡ ਤਾਂ ਇਹ ਇੱਥੇ ਜੀ ਅਨਪਲਾਈਡ ਆ, ਨੌਕਰੀਆਂ ਨਹੀਂ ਮਿਲਦੀਆਂ, ਲੋਕ ਧੱਕੇ ਖਾਂਦੇ ਨੇ। ਬੜੇ ਚੰਗੇ ਪੜ੍ਹੇ ਲਿਖੇ ਮੁੰਡੇ ਨੇ ਜਿਨ੍ਹਾਂ ਨੂੰ ਨੌਕਰੀ ਨਹੀਂ ਮਿਲਦੀ ਹੈਗੀ, ਉਹ ਫਿਰ ਅੱਕ ਕੇ ਬਾਹਰ ਜਾਂਦੇ ਨੇ।
ਨਹੀਂ, ਸਿਰਫ ਤੇ ਸਿਰਫ ਪੰਜਾਬ ਦਾ ਨੌਜਵਾਨ ਜਾਂ ਪੰਜਾਬ ਦੇ ਲੋਕ ਸਰਕਾਰੀ ਨੌਕਰੀਆਂ ਪਰ ਨਿਰਭਰ ਆ? ਆਹ ਸਾਰੇ ਜਿੰਨੇ ਬੈਠੇ ਸਾਰੇ ਪ੍ਰਾਈਵੇਟ ਹੀ ਕਰ ਰਹੇ ਆ, ਕਿਆ ਸਿਰਫ ਤੇ ਸਿਰਫ ਸਰਕਾਰੀ ਨੌਕਰੀ ਪਰ ਬੰਦਾ ਪਲਦਾ ਹੈ?
ਕਰਤਾ। ਹੁਣ ਉਹ ਤਾਂ ਉਹਨਾਂ ਨੂੰ ਪਤਾ ਹੋਊ ਜੀ, ਅਸੀਂ ਤਾਂ ਮੇਰਾ ਬੇਟਾ ਉਹ ਪਹਿਲਾਂ ਤੋਂ ਹੀ ਇੰਟਰਸਟਿਡ ਸੀਗਾ ਵੀ ਬਾਹਰ ਜਾਣਾ ਮੈਂ, ਸਾਨੂੰ ਬਾਹਰਲੀ ਬੇਟੀ ਕੁੜੀ ਮਿਲ ਗਈ ਅਤੇ ਉਹਦਾ ਰਿਸ਼ਤਾ ਕਰਤਾ। ਉਦੋਂ ਬਾਅਦ ਉਹਨੇ ਸਾਡਾ ਅਪਲਾਈ ਕਰਤਾ, ਅਸੀਂ ਚਲੇ ਗਏ ਸੀਗੇ।
ਤੇ ਹੁਣ ਤੁਸੀਂ PR ਹੋ ਉੱਥੇ ਕੈਨੇਡਾ 'ਚ?
ਹਾਂਜੀ, PR ਆ ਉੱਥੇ। ਬੇਟਾ ਮੇਰਾ ਆਪਣੇ ਸਿਟੀਜ਼ਨ ਆ, ਮੈਂ PR ਆ।
ਕਿਉਂਕਿ ਤੁਸੀਂ ਇਹ ਕਹਿ ਰਹੇ ਹੋ ਨਾ ਸਾਨੂੰ ਕੱਢਤਾ ਤੇ ਅਸੀਂ ਕਿੱਥੇ ਜਾਵਾਂਗੇ।
ਹੈਂ ਜੀ?
ਤੁਸੀਂ ਕਿਹਾ ਨਾ ਹਲੇ ਕਿ ਸਾਨੂੰ ਕੱਢਤਾ ਤੇ ਅਸੀਂ ਕਿੱਥੇ ਜਾਵਾਂਗੇ।
ਆ ਕਿੱਥੇ ਜਾਵਾਂਗੇ? ਹਾਂਜੀ, ਫਿਰ ਮੇਰਾ ਘਰ ਹੋਊਗਾ, ਆ ਕੇ ਮੈਂ ਬਹਿ ਤਾਂ ਜਾਊਂਗਾ ਜੀ।
ਕੀ ਰਹੇ ਹੋ?
Gurpreet Guri ਜੀ, ਤੁਸੀਂ ਇੱਕ ਤੁਹਾਡੇ ਉੱਤੇ ਦੋਸ਼ ਲੱਗਦਾ ਹੈ, ਪ੍ਰੈਸ ਕਾਨਫਰੰਸ ਚੰਡੀਗੜ੍ਹ 'ਚ ਹੋਈ ਹੈ, ਪ੍ਰੈਸ ਕਲੱਬ ਚੰਡੀਗੜ੍ਹ, ਜਿਸ ਵਿੱਚ ਕਿਹਾ ਜਾ ਰਿਹਾ ਕਿ ਤੁਸੀਂ ਇੱਕ NRI Nachhattar Singh ਦੀ ਕੋਠੀ ਦੱਬ ਲਈ ਹੈ ਧੋਖੇ ਦੇ ਨਾਲ।
ਅੱਛਾ ਜੀ।
ਇਸ ਦੋਸ਼ ਦੇ ਵਿੱਚ ਕਿੰਨੀ ਸੱਚਾਈ ਹੈ?
ਪਹਿਲਾਂ ਤਾਂ ਜੀ ਸਤਿ ਸ਼੍ਰੀ ਅਕਾਲ ਜਿਹੜੇ ਸਰੋਤੇ ਸੁਣ ਰਹੇ ਉਹਨਾਂ ਨੂੰ।
ਜੀ।
ਇਹ 'ਚ ਮੇਰਾ 1% ਵੀ ਕੋਈ ਹੱਥ ਨਹੀਂ ਹੈਗਾ।
ਜੀ।
ਇਹ ਜਿਹੜਾ ਬਜ਼ੁਰਗ ਹੈ ਨਛੱਤਰ ਸਿੰਘ, ਇਸ ਨੇ ਬੁੜੇ ਨੇ ਚੋਰੀ ਕਿਸੇ ਲੇਡੀ ਨਾਲ ਵਿਆਹ ਕਰਾਇਆ, ਆਪਣੇ ਮੁੰਡੇ ਤੋਂ ਚੋਰੀ।
ਜੀ। ਜੀ।
ਤਾਂ ਉਹਨੂੰ 4-5 ਮਹੀਨਿਆਂ ਬਾਅਦ ਮੁੰਡੇ ਨੂੰ ਪਤਾ ਲੱਗਿਆ ਵੀ ਮੇਰੇ ਪਿਓ ਨੇ ਚੋਰੀ ਵਿਆਹ ਕਰਾ ਲਿਆ।
ਜੀ।
ਤਾਂ ਉਹ ਜਿਹੜੀ ਲੇਡੀ ਸੀ ਉਹ ਕਹਿ ਰਹੀ ਸੀਗੀ ਕੈਨੇਡਾ ਦੇ ਵਿੱਚ, ਕਹਿੰਦੀ ਮੈਂ ਤੇਰੀ ਨੂੰਹ ਦੇ ਨਾਲ ਨਹੀਂ ਰਹਿਣਾ, ਮੈਨੂੰ ਤਾਂ ਅਲੱਗ ਘਰ ਲੈ ਕੇ ਦੇ।
ਜੀ।
ਇਹਨੇ ਫਿਰ ਬੁੜੇ ਨੇ ਕੀ ਕੀਤਾ, ਆਪਦੇ ਕਿਸੇ ਦੋਸਤ ਨਾਲ ਮਿਲ ਕੇ, ਕੋਈ ਬ੍ਰੋਕਰ ਹੋਣਾ, ਕਿਸੇ ਨੂੰ ਕੋਠੀ ਸੇਲ ਕਰਤੀ।
ਜੀ।
ਤਾਂ ਉਹ ਜਦੋਂ ਕੋਠੀ ਸੇਲ ਕਰਤੀ, ਇਹਦੇ ਮੁੰਡੇ ਨੂੰ ਪਤਾ ਲੱਗ ਗਿਆ, ਇਹਦਾ ਮੁੰਡਾ ਚੋਰੀ ਚੋਰੀ ਬਾਹਰੋਂ ਆ ਗਿਆ।
ਜੀ।
ਤਾਂ ਉਹ ਮੁੰਡੇ ਨੇ ਰੌਲਾ ਰੂਲਾ ਪਾਇਆ, ਤਾਂ ਇਹ ਵਿੱਚ ਹੀ ਇਹਨੇ ਮੁੰਡੇ ਨੂੰ ਰਜਿਸਟਰੀ ਕਰਵਾਤੀ ਤੇ ਵਿੱਚ ਹੀ ਉਹਨਾਂ ਤੋਂ ਪੈਸੇ ਲੈ ਕੇ ਭੱਜ ਗਿਆ ਬਾਹਰ।
ਜੀ, ਮਤਲਬ ਕੋਠੀ ਤੇ ਉਦੋਂ ਉਸ ਦੌਰਾਨ ਕਬਜ਼ਾ ਕਿਸ ਦਾ ਸੀ?
ਤੇ ਉਹ ਹਰਜੀਤ ਸਿੰਘ ਦਾ ਜੀ।
ਜੀ।
ਤਾਂ ਜੇ ਭੱਜ ਗਿਆ ਉਹ, ਫਿਰ ਉਹ ਕਹਿੰਦੇ ਵੀ ਤੂੰ ਸਾਨੂੰ ਰਜਿਸਟਰੀ ਨਹੀਂ ਕਰਵਾ ਕੇ ਗਿਆ, ਪਹਿਲਾਂ ਹੀ ਚਲੇ ਗਿਆ। ਫਿਰ ਉਹਨਾਂ ਨੇ ਕੇਸ ਕਰਤਾ ਜੀ ਇਹਦੇ ਉੱਤੇ, ਉਹ ਆਲਰੇਡੀ ਤਰੀਕਾਂ ਪੈ ਰਹੀਆਂ ਨੇ ਕੋਰਟ ਦੇ ਵਿੱਚ ਇਹ ਹੈਗਾ।
ਪਰ ਇਹ ਨਛੱਤਰ ਸਿੰਘ NRI ਦਾ ਤਾਂ ਕਹਿਣਾ ਹੈ ਕਿ ਮੈਂ ਤੇ ਮੁੱਖ ਮੰਤਰੀ ਸਾਹਿਬ ਨੂੰ, NRI ਮਾਮਲਿਆਂ ਦੇ ਮੰਤਰੀ ਨੂੰ ਲਿਖਤੀ ਰੂਪ 'ਚ ਬਕਾਇਦਾ ਸ਼ਿਕਾਇਤ ਦਿੱਤੀ ਹੈ ਕਿ ਮੇਰੇ ਨਾਲ ਤੇ ਧੱਕਾ ਹੋ ਗਿਆ। ਜੇ ਉਹਨਾਂ ਨੇ ਰਜਿਸਟਰੀ ਕਰਾਈ ਹੁੰਦੀ, ਉਹ ਸ਼ਿਕਾਇਤ ਕਿਉਂ ਦਿੰਦੇ ਮੁੱਖ ਮੰਤਰੀ ਨੂੰ?
ਇਹ ਸ਼ਿਕਾਇਤ, ਤੁਸੀਂ ਮੇਰੀ ਗੱਲ ਸੁਣੋ, ਇਹ ਇਹਨਾਂ ਝੂਠਾ ਨਾ, ਇਹਦੀਆਂ ਵੀਡੀਓ, ਇਹਦੇ CCTV videos ਪਈਆਂ ਨੇ, ਇਹ ਕਾਰਨਾਮੇ ਕਰਦੇ ਦੀਆਂ, ਜੋ ਇਹ ਝੂਠ ਦਾ ਮਤਲਬ ਤੁਹਾਡੇ ਸਾਹਮਣੇ ਸਾਰਾ ਕੁਝ ਸੱਚ ਆ ਜਾਊਗਾ ਵੀ ਅਸਲ ਦੇ ਵਿੱਚ ਹੈ ਕੀ ਚੀਜ਼ ਹੈ ਤੇ ਲੋਕਾਂ ਨੂੰ ਦਿਖਾ ਕੀ ਰਿਹਾ ਇਹ।
ਜੀ। ਜੀ। ਗੁਰਪ੍ਰੀਤ ਜੀ, ਇੱਕ ਗੱਲ ਦੀ ਸਮਝ ਨਹੀਂ ਆ ਰਹੀ ਇਸ ਸਾਰੇ ਕੇਸ ਦੇ ਵਿੱਚੋਂ, ਜੇ ਉਹਨਾਂ ਦਾ ਸਿੱਧਾ ਕਿਸੇ ਨਾਲ ਸੌਦਾ ਹੋ ਗਿਆ ਕੋਠੀ ਦਾ, ਤੁਸੀਂ ਕਿਹਾ ਕਿ ਉਹ ਹੋਇਆ, ਇਹਨਾਂ ਸਾਰੀਆਂ ਗੱਲਾਂ ਦੇ ਵਿੱਚ ਤੁਹਾਡੀ ਇਨਵੋਲਵਮੈਂਟ ਕਿਵੇਂ ਹੋ ਗਈ? ਤੁਹਾਡਾ ਇਹਨਾਂ ਨਾਲ ਕੀ ਰਿਸ਼ਤਾ ਹੈ?
ਮੇਰਾ ਇਹਨਾਂ ਨਾਲ ਕੋਈ ਰਿਸ਼ਤਾ ਨਹੀਂ ਜੀ, ਮੈਂ ਐਕਚੁਅਲੀ MLA ਦੀ ਵਾਈਫ ਹਾਂ, ਤਾਂ ਕਰਕੇ ਉਹ ਚੀਜ਼ ਦੀ ਐਡਵਾਂਟੇਜ ਲੈਣਾ ਚਾਹੁੰਦੇ ਆ।
ਜੀ।
ਕਾਗਜ਼ ਪੱਤਰ ਸਭ ਨੇ ਦੇਖਿਆ ਜੀ, ਲੋਕਲ SHO, DSP ਸਾਹਿਬ, MLA ਸਭ ਨੇ ਦੇਖਿਆ, ਅਕਾਊਂਟਾਂ 'ਚ ਪੈਸੇ ਪਵਾਈ ਫਿਰਦੇ ਆ ਤੇ ਹੁਣ ਮੁੱਕਰਦੇ ਆ ਜੀ।
ਜੀ, ਤੇ ਤੁਹਾਨੂੰ ਇਹ ਸਾਰੇ ਕੇਸ ਦੀ ਜਾਣਕਾਰੀ ਕੌਣ ਦੇ ਰਿਹਾ ਸੀ? ਤੁਸੀਂ ਕਦੇ ਗਏ ਨਹੀਂ ਉਸ ਕੋਠੀ 'ਚ?
ਮੈਂ ਜੀ ਇਹ ਸਾਰੇ ਕਾਗਜ਼ ਪੜ੍ਹੇ ਨੇ, ਮੈਂ ਉਹਨਾਂ ਨਾਲ ਕੰਟੈਕਟ ਕੀਤਾ, ਜਿਹੜੇ ਬੰਦੇ ਖਰੀਦੀ ਆ ਉਹਨਾਂ ਨੇ, ਉਹਨਾਂ ਨਾਲ ਕੰਟੈਕਟ ਕੀਤਾ, ਉਹਨਾਂ ਦੇ ਤਰੀਕਾਂ ਵਗੈਰਾ ਸਾਰੇ ਮੈਂ ਡਾਕੂਮੈਂਟਸ ਦੇਖੇ ਨੇ, ਪੁਲਿਸ ਨੇ ਵੀ ਦੇਖੇ ਨੇ ਸਾਰੇ ਆਲਰੇਡੀ ਇਹਨਾਂ ਦੇ ਅਕਾਊਂਟ ਦੇ ਵਿੱਚ।
ਜੀ। ਤੁਹਾਡਾ ਵਾਹ ਕਿਵੇਂ ਪੈ ਗਿਆ ਨਛੱਤਰ ਸਿੰਘ ਨਾਲ?
ਮੇਰਾ ਨਛੱਤਰ ਸਿੰਘ ਨਾਲ ਕੋਈ ਵਾਹ ਨਹੀਂ ਜੀ, ਮੈਂ ਇੱਥੇ ਲੋਕਲ ਆ, ਜਿੱਥੇ ਮੈਂ ਰਹਿੰਦੀ ਆ ਉੱਥੇ ਲੋਕਲ ਜਾਣਦੀ ਆ ਸਾਰੇ ਮੈਨੂੰ।
ਜੀ। ਜੀ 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 ਮਤਲਬ ਇਹ ਤੁਹਾਡੇ ਕੋਲ ਇਸ ਕੇਸ ਨੂੰ ਲੈ ਕੇ ਤਾਂ ਨਹੀਂ ਆਏ ਸੀ ਵੀ ਤੁਸੀਂ, ਤੁਹਾਡੀ ਸਰਕਾਰ ਦੇ ਵਿੱਚ ਸ਼ਾਇਦ ਚੱਲਦੀ ਹੋਵੇ, ਵੀ ਤੁਸੀਂ ਸਾਡਾ ਹੱਲ ਕਰਾਓ?
ਹਾਂਜੀ, ਇਹ ਕੇਸ ਨਹੀਂ, ਦੋ ਤਿੰਨ ਹੋਰ ਕੇਸ ਸੀਗੇ, ਉਹ ਲੈ ਕੇ ਆਏ ਸੀ। ਇਹਦਾ ਅਸਲ 'ਚ ਭਤੀਜੇ ਨਾਲ ਰੌਲਾ ਚੱਲ ਰਿਹਾ। ਉਹਨਾਂ ਨੇ ਇਹ ਕੋਠੀ, ਉਹ ਕਹਿੰਦਾ ਵੀ ਜਿਹੜੀ ਨਛੱਤਰ ਸਿੰਘ ਨੇ ਕੋਠੀ ਪਾਈ ਹੋਈ ਆ ਵੀ ਮੇਰੇ ਪਿਓ ਦੇ ਥਾਂ ਉੱਤੇ ਪਾਈ ਹੋਈ ਆ, ਉਹ ਇਹਦਾ ਕੇਸ ਵੀ ਚੱਲ ਰਿਹਾ ਇਹਦੇ ਭਤੀਜੇ ਨਾਲ। ਭਤੀਜਾ ਕਹਿੰਦਾ ਮੇਰੇ ਪਿਓ ਦਾ ਥਾਂ ਦੱਬੀ ਫਿਰਦਾ ਇਹ।
ਜੀ।
ਉਹ ਥੋੜੇ ਜਿਹੇ ਮੈਂ ਕਰ ਰਹੀ ਸੀਗੀ ਕੇਸ ਦੀ ਮਤਲਬ ਇਨਵੈਸਟੀਗੇਸ਼ਨ ਜਿਹੀ, ਤੇ ਮੈਨੂੰ ਤਾਂ ਹੁਣ ਸੁਣਦਾ ਨਹੀਂ ਕੋਈ ਇਹਦੀ, ਤਾਂ ਹੁਣ ਮੇਰੀ ਐਡਵਾਂਟੇਜ ਲੈ ਰਿਹਾ ਇਹ, ਹੋਰ ਕੁਝ ਨਹੀਂ ਬਸ।
ਜੀ। ਜੀ। ਮਤਲਬ ਹੋਰ ਤੁਹਾਡਾ ਕੋਈ ਲੈਗਾ ਤੇਗਾ ਨਹੀਂ ਇਸ ਕੇਸ ਨਾਲ?
ਕਿ ਮੈਂ ਕਿੰਨੇ ਜੋਗੇ ਪ੍ਰੂਫ ਕਰਦੇ 1% ਮੈਂ ਇਹਨੂੰ ਕਰੋੜ ਰੁਪਇਆ ਦਊਂਗੀ, ਹੋਰ ਦੱਸੋ।
ਜੀ, ਤੁਸੀਂ ਚਲੋ ਆਪਣਾ ਪੱਖ ਸਾਂਝਾ ਕਰ ਦਿੱਤਾ ਜੀ, ਬਹੁਤ ਸ਼ੁਕਰੀਆ।
Thank you ਜੀ, ਧੰਨਵਾਦ ਤੁਹਾਡਾ।